ਅੱਜ ਦੀ ਮੀਟਿੰਗ ਕੀ ਹੋਈ, ਕੀ ਕੀ ਅੰਦਰ ਚਰਚਾ ਹੋਈ?
ਦੇਖੋ, ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਦੋਨਾਂ ਫੋਰਮਾਂ ਨੂੰ ਨੇੜੇ ਲਿਆ ਕੇ ਇਕੱਠੇ ਚੱਲਣ ਦਾ ਜਿਹੜਾ ਅਹਿਦ ਉਹ ਕਿਵੇਂ ਕੀਤਾ ਜਾਵੇ, ਉਹਦੇ ਤੇ ਬਹੁਤ ਵੱਡੀ ਡਿਸਕਸ ਹੋਈ ਆ। ਖੁੱਲ੍ਹ ਦਿਲੀ ਨਾਲ ਹੋਈ ਹੈ ਜੇ ਕਹਿ ਲਈਏ, ਤੇ ਆਸ ਬੱਝੀ ਆ ਬਈ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਜਿਵੇਂ ਪਹਿਲਾਂ ਆਪਾਂ ਸਿਰ ਗੁੰਦ ਕੇ ਮਤਲਬ ਦਿੱਲੀ ਸੰਘਰਸ਼ 'ਚ ਬੈਠੇ ਸੀ, ਹੁਣ ਵੀ ਜਿਹੜੀ ਆਉਣ ਵਾਲੇ ਸਮੇਂ 'ਚ ਜਿੱਡੀਆਂ ਵੱਡੀਆਂ ਲੋੜਾਂ, ਨਵਾਂ ਡਰਾਫਟ ਆ ਗਿਆ ਦੇ ਜਿਹੜੀਆਂ ਮੰਗਾਂ ਆਪਣੀਆਂ ਜਿੱਤੀਆਂ ਹੋਈਆਂ ਸੀ ਜਾਂ ਕਾਲੇ ਕਾਨੂੰਨ ਵਾਪਸ ਕੀਤੇ ਹੋਏ ਸੀ, ਉਹ ਬਦਲਵੇਂ ਰੂਪ 'ਚ ਫੇਰ ਆ ਗਏ। ਆ ਗਈ ਜਿਹੜੀ ਮੰਨੀ ਹੋਈ ਵੀ ਸਾਡੀ ਉਹਨਾਂ ਨੇ ਹਰਾਤੀ। ਹੋਰ ਮੰਗਾਂ ਨੂੰ ਲੈ ਕੇ ਅਸੀਂ ਡਿਸਕਸ ਕਰਨ ਵਾਸਤੇ ਅਠਾਰਾਂ ਤਰੀਕ ਦੀ ਮੀਟਿੰਗ ਫੇਰ ਸੱਦੀ ਹੈ।
ਅੱਜ ਕਿਉਂ ਨਹੀਂ ਫੈਸਲੇ ਹੋ ਸਕੇ? ਕੀ ਪੇਚ ਕਿਤੇ ਨਾ ਕਿਤੇ ਕਿੱਥੇ ਅੜਿਆ ਹੋਇਆ?
ਨਹੀਂ, ਕਿਤੇ ਪੇਚ ਨਹੀਂ ਅੜਿਆ ਹੋਇਆ, ਪੇਚ ਬਹੁਤ ਰੈਲੇ ਚੱਲਦੇ ਆ। ਉਹ ਇਹ ਠੀਕ ਹੁੰਦਾ ਵੀ ਸਾਰੇ ਹੀ ਫੈਸਲੇ ਇੱਕ ਦਿਨ 'ਚ ਨਹੀਂ ਹੋਣੇ ਹੁੰਦੇ, ਮਤਲਬ ਨਾਲ ਦੀ ਨਾਲ ਡਿਸਕਸ਼ਨ ਹੁੰਦੀ ਰਹਿੰਦੀ ਆ। ਸਾਡੀਆਂ ਮਤਲਬ ਜਿਹੜੀਆਂ ਮਤਲਬ SKM ਦੀਆਂ ਮੰਗਾਂ ਨੇ ਤੇ ਉਹ ਮੰਗਾਂ ਨੇ, ਉਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਹੈ।
ਜਿਹੜਾ ਹੁਣ ਅਠਾਰਾਂ ਤਰੀਕ ਨੂੰ ਮੀਟਿੰਗ ਆ, ਉਹਦੇ ਐਲਾਨ ਹੋ ਜਾਣੇ, ਖਨੌਰੀ ਤੇ Shambhu Border ਤੇ ਲੜਿਆ ਜਾਊਗਾ ਜਾਂ ਪਹਿਲਾਂ ਵਾਂਗੂ ਵੀ ਵੱਖ ਵੱਖ ਤਰ੍ਹਾਂ?
ਇਹ ਤਾਂ ਮੀਟਿੰਗ ਦੱਸੂਗੀ। ਮੈਂ ਤੁਹਾਨੂੰ ਇਹੀ ਗੱਲ ਕਹਿ ਕੇ ਵੀ ਆਹ ਜਿਹੜਾ ਦਸ ਤਰੀਕ ਵਾਲਾ ਉਹ ਵੀ ਪਿੰਡਾਂ 'ਚ ਸਾਂਝਾ ਲੜਿਆ ਗਿਆ, ਅੱਜ ਤੇਰਾਂ ਤਰੀਕ ਵਾਲਾ ਜਿਹੜਾ ਉਹ ਵੀ ਸਾਂਝਾ ਲੜਿਆ ਜਾ ਰਿਹਾ। ਅਸੀਂ ਮਤਲਬ ਲੋਕਾਂ ਦੇ ਪੱਖ 'ਚ ਸਰਕਾਰ ਦੇ ਖਿਲਾਫ ਵੱਡੀ ਤਾਕਤ ਬਣਾ ਕੇ ਲੜਨ ਦਾ ਹੀਆ ਕੀਤਾ ਤੇ ਲੜਨ ਜਾ ਰਹੇ।
ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਸਾਡੇ ਨਾਲ ਧਨੇਰ ਸਾਹਿਬ ਜੁੜੇ ਹੋਏ ਨੇ। ਧਨੇਰ ਸਾਹਿਬ, ਅੱਜ ਦੀ ਮੀਟਿੰਗ ਕੀ ਹੋਈ, ਕੀ ਕੀ ਅੰਦਰ ਚਰਚਾ ਹੋਈ?
ਦੇਖੋ, ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਦੋਨਾਂ ਫੋਰਮਾਂ ਨੂੰ ਨੇੜੇ ਲਿਆ ਕੇ ਇਕੱਠੇ ਚੱਲਣ ਦਾ ਜਿਹੜਾ ਅਹਿਦ ਉਹ ਕਿਵੇਂ ਕੀਤਾ ਜਾਵੇ, ਉਹਦੇ ਤੇ ਬਹੁਤ ਵੱਡੀ ਡਿਸਕਸ ਹੋਈ ਆ। ਖੁੱਲ੍ਹੀ ਮਤਲਬ ਵਿਚਾਰ ਚਰਚਾ ਹੋਈ ਆ, ਖੁੱਲ੍ਹ ਦਿਲੀ ਨਾਲ ਹੋਈ ਹੈ ਜੇ ਕਹਿ ਲਈਏ, ਤੇ ਆਸ ਬੱਝੀ ਆ ਬਈ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਜਿਵੇਂ ਪਹਿਲਾਂ ਆਪਾਂ ਸਿਰ ਗੁੰਦ ਕੇ ਮਤਲਬ ਦਿੱਲੀ ਸੰਘਰਸ਼ 'ਚ ਬੈਠੇ ਸੀ, ਹੁਣ ਵੀ ਜਿਹੜੀ ਆਉਣ ਵਾਲੇ ਸਮੇਂ 'ਚ ਜਿੱਡੀਆਂ ਵੱਡੀਆਂ ਲੋੜਾਂ, ਨਵਾਂ ਡਰਾਫਟ ਆ ਗਿਆ ਦੇ ਜਿਹੜੀਆਂ ਮੰਗਾਂ ਆਪਣੀਆਂ ਜਿੱਤੀਆਂ ਹੋਈਆਂ ਸੀ ਜਾਂ ਕਾਲੇ ਕਾਨੂੰਨ ਵਾਪਸ ਕੀਤੇ ਹੋਏ ਸੀ, ਉਹ ਬਦਲਵੇਂ ਰੂਪ 'ਚ ਫੇਰ ਆ ਗਏ। ਉਹ ਡਰਾਫਟ ਐਂ ਲੱਗਦਾ ਵੀ ਇਦੋਂ ਵੀ ਵੱਡੀ ਜਿਵੇਂ ਬਣਦੀ ਹੁੰਦੀ ਆ ਵੀ ਆ ਗਈ ਜਿਹੜੀ ਮੰਨੀ ਹੋਈ ਵੀ ਸਾਡੀ ਉਹਨਾਂ ਨੇ ਹਰਾਤੀ। ਹੋਰ ਮੰਗਾਂ ਨੂੰ ਲੈ ਕੇ ਅਸੀਂ ਡਿਸਕਸ ਕਰਨ ਵਾਸਤੇ ਅਠਾਰਾਂ ਤਰੀਕ ਦੀ ਮੀਟਿੰਗ ਫੇਰ ਸੱਦੀ ਹੈ ਫੌਰੀ।
ਧਨੇਰ ਸਾਹਿਬ, ਅੱਜ ਕਿਉਂ ਨਹੀਂ ਫੈਸਲੇ ਹੋ ਸਕੇ? ਕੀ ਪੇਚ ਕਿਤੇ ਨਾ ਕਿਤੇ ਕਿੱਥੇ ਅੜਿਆ ਹੋਇਆ?
ਨਹੀਂ, ਕਿਤੇ ਪੇਚ ਨਹੀਂ ਅੜਿਆ ਹੋਇਆ, ਪੇਚ ਬਹੁਤ ਰੈਲੇ ਚੱਲਦੇ ਆ। ਉਹ ਇਹ ਠੀਕ ਹੁੰਦਾ ਵੀ ਸਾਰੇ ਹੀ ਫੈਸਲੇ ਇੱਕ ਦਿਨ 'ਚ ਨਹੀਂ ਹੋਣੇ ਹੁੰਦੇ, ਮਤਲਬ ਨਾਲ ਦੀ ਨਾਲ ਡਿਸਕਸ਼ਨ ਹੁੰਦੀ ਰਹਿੰਦੀ ਆ। ਸਾਡੀਆਂ ਮਤਲਬ ਜਿਹੜੀਆਂ ਮਤਲਬ SKM ਦੀਆਂ ਮੰਗਾਂ ਨੇ ਤੇ ਉਹ ਮੰਗਾਂ ਨੇ, ਉਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਹੈ, ਲਗਭਗ ਇੱਕ ਮੰਗਾਂ ਨੇ। ਸੰਘਰਸ਼ ਦਾ ਰੂਪ ਕੀ ਹੋਵੇ, ਉਹਨਾਂ ਤੇ ਮਤਲਬ ਚੱਲਦੀ ਰਹਿਣੀ ਹੈ ਗਾਹਾਂ ਡਿਸਕਸ਼ਨ।
ਜਿਹੜੇ ਜਿਹੜਾ ਹੁਣ ਅਠਾਰਾਂ ਤਰੀਕ ਨੂੰ ਮੀਟਿੰਗ ਆ, ਉਹਦੇ ਐਲਾਨ ਹੋ ਜਾਣੇ, ਖਨੌਰੀ ਤੇ Shambhu Border ਤੇ ਲੜਿਆ ਜਾਊਗਾ ਜਾਂ ਪਹਿਲਾਂ ਵਾਂਗੂ ਵੀ ਵੱਖ ਵੱਖ ਤਰ੍ਹਾਂ?
ਇਹ ਤਾਂ ਮੀਟਿੰਗ ਦੱਸੂਗੀ। ਮੈਂ ਤੁਹਾਨੂੰ ਇਹੀ ਗੱਲ ਕਹਿ ਕੇ ਵੀ ਆਹ ਜਿਹੜਾ ਦਸ ਤਰੀਕ ਵਾਲਾ ਉਹ ਵੀ ਪਿੰਡਾਂ 'ਚ ਸਾਂਝਾ ਲੜਿਆ ਗਿਆ, ਅੱਜ ਤੇਰਾਂ ਤਰੀਕ ਵਾਲਾ ਜਿਹੜਾ ਉਹ ਵੀ ਸਾਂਝਾ ਲੜਿਆ ਜਾ ਰਿਹਾ। ਇਹ ਮੈਨੂੰ ਲੱਗਦਾ ਤੁਹਾਨੂੰ ਅਸੀਂ ਅਪੀਲ ਵੀ ਕੀਤੀ ਆ ਵੀ ਖਨੌਰੀ ਤੇ ਲੜਿਆ ਜਾਊਗਾ ਕਿ ਕਿੱਥੇ ਲੜਿਆ ਜਾਊਗਾ। ਮੈਨੂੰ ਲੱਗਦਾ ਇਹੋ ਜਿਹੇ ਸਵਾਲਾਂ ਤੋਂ ਹੁਣ ਆਪਾਂ ਵੀ ਗੁਰੇਜ਼ ਕਰੀਏ।
ਐਦਾਂ ਨਹੀਂ, ਨਹੀਂ, ਐਦਾਂ ਪੁੱਛਾਂ ਕਿਉਂਕਿ ਦਰਸ਼ਕ ਜ਼ਰੂਰੀ ਦੇਖਦੇ ਨੇ, ਲੋਕ ਜ਼ਰੂਰ।
ਅਸੀਂ ਮਤਲਬ ਲੋਕਾਂ ਦੇ ਪੱਖ 'ਚ, ਸਰਕਾਰ ਦੇ ਖਿਲਾਫ ਵੱਡੀ ਤਾਕਤ ਬਣਾ ਕੇ ਲੜਨ ਦਾ ਹੀਆ ਕੀਤਾ ਤੇ ਲੜਨ ਜਾ ਰਹੇ।
ਇਹ ਸਨ ਧਨੇਰ ਸਾਹਿਬ, ਕਿਉਂਕਿ ਲੋਕਾਂ ਦੇ ਕਿਤੇ ਨਾ ਕਿਤੇ ਸਵਾਲ ਸੀ ਵੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਾਈ ਲੜਨ, ਪਰ ਹਾਂ ਪੱਖੀ ਹੰਗਾਰਾ ਹੁਣ ਦੋਨਾਂ ਤਿੰਨਾਂ ਫੋਰਮ ਵੱਲੋਂ ਦਿਖਾਈ ਦੇ ਰਿਹਾ। ਕੈਮਰਾਮੈਨ ਕੁਲਵਿੰਦਰ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi, Patran.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।